ਅੱਜ ਲੁਧਿਆਣਾ ਦੇ ਮੋਤੀ ਨਗਰ ਸਰਕਾਰੀ ਸਕੂਲ ਦੀ ਅਚਨਚੇਤ ਚੈਕਿੰਗ ਹੋ ਗਈ, ਜਿਸ ਮੌਕੇ ਡਿਸਟ੍ਰਿਕਟ ਐਜੂਕੇਸ਼ਨ ਆਫੀਸਰ ਰਵਿੰਦਰ ਕੌਰ ਪਹੁੰਚੇ। ਤਾਂ ਤੁਹਾਨੂੰ ਦੱਸ ਦਈਏ ਕਿ ਲਗਾਤਾਰ ਹੀ ਸਰਕਾਰੀ ਸਕੂਲਾਂ ਦੀ ਚਰਚਾਵਾਂ ਹੁੰਦੀਆਂ ਹੀ ਰਹਿੰਦੀਆਂ ਨੇ, ਪਰ ਇਹ ਸਰਕਾਰੀ ਸਕੂਲ ਉਦੋਂ ਚਰਚਾ ਦੇ ਵਿੱਚ ਆਇਆ ਜਦੋਂ ਇੱਥੇ ਅਚਨਚੇਤ ਚੈਕਿੰਗ ਹੋ ਗਈ। ਤਾਂ ਚੈਕਿੰਗ ਦੌਰਾਨ ਡਿਸਟ੍ਰਿਕਟ ਐਜੂਕੇਸ਼ਨ ਆਫੀਸਰ ਰਵਿੰਦਰ ਕੌਰ ਪਹੁੰਚੇ। ਪਹੁੰਚਣ ਤੋਂ ਬਾਅਦ ਕੀ ਕੁਝ ਵੇਖਿਆ, ਤੁਸੀਂ ਵੀ ਵੇਖੋ।
ਹਾਂਜੀ, ਅ, ਸਭ ਠੀਕ ਚੱਲ ਰਿਹਾ? ਕੋਈ ਪ੍ਰੋਬਲਮ ਤਾਂ ਨਹੀਂ ਹੈ? ਹੈ ਵਧੀਆ ਚੱਲ ਰਿਹਾ? ਚਲੋ, ਵੈਰੀ ਗੁੱਡ, ਵੈਰੀ ਗੁੱਡ। ਨਾਲ ਦੀ ਨਾਲ ਵਾਸ਼। ਵੈਰੀ ਗੁੱਡ ਜੀ ਭੈਣ ਜੀ, ਬਹੁਤ ਅੱਛਾ, ਬਹੁਤ ਅੱਛਾ, ਬਹੁਤ ਅੱਛਾ ਕੰਮ ਕਰ ਰਹੇ। Very good, very good. ਅੱਜ ਅਸੀਂ ਇੱਥੇ ਕਲੀਨ ਕਿਚਨ ਮਿਸ਼ਨ ਦੌਰਾਨ ਗਵਰਨਮੈਂਟ ਪ੍ਰਾਇਮਰੀ ਸਕੂਲ ਮੋਤੀ ਨਗਰ ਸਕੂਲ ਨੂੰ ਚੈੱਕ ਕਰਨ ਆਏ ਹਾਂ ਤੇ ਇਹਨਾਂ ਦਾ ਮਿਡ ਡੇ ਮੀਲ ਅਸੀਂ ਕਿਚਨ ਵੀ ਦੇਖੀ ਹੈ। ਉੱਥੇ ਜੋ ਵੀ ਅਸੀਂ ਇੰਸਟਰਕਸ਼ਨਸ ਦਿੰਨੇ ਆ, ਸਰੋਂ ਦਾ ਤੇਲ ਅਸੀਂ ਦੇਖਿਆ, ਪੈਕਡ ਮਸਾਲੇ ਅਸੀਂ ਦੇਖੇ, ਆਲੂ, ਪਿਆਜ਼, ਲਸਣ, ਟਮਾਟਰ, ਹਰੀ ਮਿਰਚ, ਸਭ ਕੁਝ ਅਸੀਂ ਚੈੱਕ ਕੀਤਾ ਖੁਦ। ਇਹਨਾਂ ਦਾ ਫ੍ਰਿਜ ਵੀ ਚੈੱਕ ਕੀਤਾ, ਬਹੁਤ ਅੱਛਾ ਪਾਇਆ ਗਿਆ। ਇੱਥੇ ਹੁਣ ਇਹਨਾਂ ਦੀ ਇਹ ਕੜੀ ਬਣ ਰਹੀ ਹੈ, ਕੜੀ ਦੇ ਵਿੱਚ ਪਕੌੜੇ ਪਾਏ ਗਏ ਆ, ਬਹੁਤ ਵਧੀਆ, ਤੇ ਰਾਈਸ ਬੋਇਲ ਕੀਤੇ ਹੋਏ ਆ, ਦਾਣਾ ਦਾਣਾ ਹੈ ਰਾਈਸ, ਕੋਈ ਇਕੱਠੇ ਨਹੀਂ ਹੋਏ ਹੋਏ ਬਹੁਤ। ਔਰ ਟੇਸਟ ਕਰਕੇ ਵੀ ਅਸੀਂ ਦੇਖਿਆ ਤੇ ਬਹੁਤ ਹੀ ਡਿਲੀਸ਼ੀਅਸ, ਬਹੁਤ ਅੱਛਾ, ਬਹੁਤ ਟੇਸਟੀ ਖਾਣਾ ਔਰ ਬਹੁਤ ਵਧੀਆ। ਸਾਰਾ ਕੁਝ ਜੋ ਵੀ ਟਾਈਮ ਟੂ ਟਾਈਮ ਗਵਰਨਮੈਂਟ ਵੱਲੋਂ ਇੰਸਟਰਕਸ਼ਨਸ ਜਾਂਦੀਆਂ ਜਾਂ ਜ਼ਿਲ੍ਹਾ ਅਥਾਰਟੀ ਵੱਲੋਂ ਜੋ ਇੰਸਟਰਕਸ਼ਨਸ ਜਾਂਦੀਆਂ, ਉਹਨੂੰ ਪੂਰਨ ਤੌਰ ਤੇ ਫੋਲੋ ਕੀਤਾ ਹੋਇਆ। ਸਾਡੇ ਨਾਲ ਮਿਡ ਡੇ ਮੀਲ ਨੂੰ ਡੀਲ ਕਰਨ ਵਾਲੇ ਜ਼ਿਲ੍ਹਾ ਲੈਵਲ ਤੇ ਜਿਹੜੇ ਸਾ- ਮੇਰੀ ਟੀਮ ਆ, ਉਹ ਵੀ ਪਹੁੰਚੀ ਆ। ਉਹਨਾਂ ਨੇ ਸਾਰਾ ਕੁਝ ਇੱਥੇ ਦੇਖਿਆ। ਅਸੀਂ ਬਹੁਤ ਖੁਸ਼ ਹੋਏ। ਸਾਨੂੰ ਬਹੁਤ ਹੀ ਅੱਛਾ ਲੱਗਿਆ ਕਿ ਸਾਡੇ ਲੁਧਿਆਣੇ ਜ਼ਿਲ੍ਹੇ ਦੇ ਸਕੂਲਾਂ ਦੇ ਵਿੱਚ ਮਿਡ ਡੇ ਮੀਲ ਦਾ ਜਿਹੜਾ ਮਿਆਰ ਹੈਗਾ, ਉਹ ਬਹੁਤ ਹੀ ਅੱਛਾ ਵਾ ਤੇ ਬੱਚਿਆਂ ਦੀ ਗਰੋਥ ਲਈ, ਵੈਲਫੇਅਰ ਦੇ ਲਈ ਇੱਥੇ ਬਹੁਤ ਅੱਛਾ ਕੰਮ ਕੀਤਾ ਜਾ ਰਿਹਾ।
ਮੈਮ, ਮਿਡ ਡੇ ਮੀਲ ਦੇ ਖਾਣੇ ਦੀ ਜਦੋਂ ਗੱਲ ਆਉਂਦੀ ਸੀ ਤੇ ਪੇਰੈਂਟਸ ਜਾਂ ਕੁਝ ਵੀ, ਉਹਨਾਂ ਦੇ ਮਨ 'ਚ ਅਲੱਗ ਜਿਹੀ ਮਾਨਸਿਕਤਾ ਵੀ ਫ੍ਰੀ ਖਾਣਾ ਮਿਲਦਾ ਹੈ ਸਕੂਲਾਂ ਦੇ ਵਿੱਚ ਤਾਂ ਕਿਹੋ ਜਿਹਾ ਹੋਏਗਾ, ਤਾਂ ਅਕਸਰ ਹੀ ਲੋਕ ਇਸ ਤਰ੍ਹਾਂ ਬੋਲਦੇ ਸੀਗੇ, ਪਰ ਅੱਜ ਲੱਗਦਾ ਕਿ ਉਹਨਾਂ ਚੀਜ਼ਾਂ 'ਚ ਬਦਲਾਵ ਹੋ ਚੁੱਕਾ ਹੈ?
ਨਹੀਂ ਜੀ, ਫ੍ਰੀ ਖਾਣਾ ਮਿਲਦਾ, ਬੱਚਿਆਂ ਨੂੰ ਫ੍ਰੀ ਮਿਲਦਾ ਹੈ, ਪਰ ਸਰਕਾਰ ਤਾਂ ਪੂਰਾ ਪੈਸਾ ਦਿੰਦੀ ਹੈ।
ਜੀ।
ਡਿਪਾਰਟਮੈਂਟ ਦਾ ਪੂਰਾ ਪੈਸਾ ਲੱਗਦਾ ਹੈ। ਸਰਕਾਰ ਜੋ ਐਫਰਟਸ ਕਰਦੀ ਹੈ, ਜੋ ਉਹਦਾ ਮੇਨ ਮੋਟਿਵ ਹੈ, ਉਹ ਇਸ ਸਕੂਲ ਦੇ ਵਿੱਚ ਮੈਂ ਦੇਖਿਆ ਕਿ ਹਰ ਇੱਕ ਚੀਜ਼ ਪੂਰੀ ਤਰ੍ਹਾਂ ਨਾਲ। ਮੈਂ ਮਿਡ ਡੇ ਮੀਲ ਕੁਕਸ ਨਾਲ ਵੀ ਗੱਲ ਕੀਤੀ ਕਿ ਤੁਹਾਨੂੰ ਰਾਸ਼ਨ ਪੂਰਾ ਮਿਲਦਾ, ਤਾਂ ਉਹ ਕਹਿੰਦੇ ਸਾਨੂੰ ਪੂਰਾ ਰਾਸ਼ਨ ਮਿਲਦਾ। ਬਾਕੀ ਅਸੀਂ ਖਾ ਕੇ ਦੇਖਿਆ ਜੀ, ਬਹੁਤ ਹੀ ਅੱਛਾ, ਬਹੁਤ ਵਧੀਆ ਟੇਸਟ ਹੈ ਔਰ ਸਾਨੂੰ ਕੋਈ ਇੱਥੇ ਕਮੀ ਪੇਸ਼ੀ ਨਹੀਂ ਨਜ਼ਰ ਆਈ। ਸਾਰਾ ਕੁਝ ਬਹੁਤ ਅੱਛਾ ਤੇ ਐਚਪੀ ਸਰਦਾਰ ਸੁਖਦੀਪ ਸਿੰਘ ਸੇਖੋਂ ਜੀ ਦੀ ਰਹਿਨੁਮਾਈ ਹੇਠ ਇਹ ਸਕੂਲ ਹਰ ਐਂਗਲ ਤੋਂ ਬਹੁਤ ਅੱਛਾ ਕੰਮ ਕਰ
ਮੈਮ, ਕਿਚਨ ਦੇ ਵਿੱਚ ਗਏ ਸੀ, ਉਹਦੇ ਵਿੱਚ ਸਬਜ਼ੀਆਂ ਕਿਸ ਤਰ੍ਹਾਂ ਦੀਆਂ ਪਾਈਆਂ ਗਈਆਂ ਤੇ ਕਿ ਕਿਹੋ ਜਿਹੇ ਬ੍ਰਾਂਡ ਦੇ ਸਮਾਨ ਯੂਜ਼ ਕਰ
ਹਾਂ, ਬ੍ਰਾਂਡ ਕੈਚ ਦਾ, ਐਮਡੀਐਚ ਦਾ ਮੈਂ ਦੇਖਿਆ, ਬ੍ਰਾਂਡਡ ਮਸਾਲੇ ਯੂਜ਼ ਹੋ ਰਹੇ ਹੈ ਤੇ ਸਰੋਂ ਦਾ ਤੇਲ ਦੀਆਂ ਮੈਂ ਬੋਤਲਾਂ ਦੇਖੀਆਂ। ਸਰੋਂ ਦਾ ਤੇਲ ਹੀ ਅਸੀਂ ਕਹਿੰਦੇ ਆ, ਉਹੀ ਯੂਜ਼ ਕੀਤਾ ਜਾ ਰਿਹਾ। ਤੇ ਬਾਕੀ ਇੱਥੇ ਮੈਂ ਖਾਣਾ ਬਣਦਾ ਵੀ ਦੇਖਿਆ ਜੀ, ਬਹੁਤ ਅੱਛਾ ਲੱਗਿਆ।
ਮੈਮ, ਹੋਰ ਵੀ ਸਕੂਲਾਂ ਦੇ ਵਿੱਚ ਕਰ ਰਹੇ ਹੋ ਇਸ ਤਰ੍ਹਾਂ ਦੀ ਚੈਕਿੰਗ ਜਾਂ ਸਿਰਫ?
ਬਿਲਕੁਲ ਜੀ, ਸਾਡਾ ਕਲੀਨ ਕਿਚਨ ਮਿਸ਼ਨ ਚੱਲ ਰਿਹਾ ਤੇ ਅਸੀਂ ਅ, ਬਹੁਤ ਸਾਰੇ ਸਕੂਲਾਂ ਦੇ ਵਿੱਚ ਸਡਨ ਹੀ ਚੈਕਿੰਗ ਕਰਨ ਜਾਂਦੇ ਆ, ਦੇਖਦੇ ਆ। ਕਈ ਸਕੂਲਾਂ ਵਿੱਚ ਬਹੁਤ ਅੱਛਾ ਵੀ ਪਾਇਆ ਜਾਂਦਾ, ਉਹਨਾਂ ਨੂੰ ਅਸੀਂ ਐਪਰੀਸ਼ੀਏਟ ਕਰਦੇ ਆ। ਜਿਨ੍ਹਾਂ ਸਕੂਲਾਂ ਦੇ ਵਿੱਚ ਨਹੀਂ ਕੰਮ ਵਧੀਆ ਪਾਇਆ ਜਾਂਦਾ, ਉਹਨਾਂ ਤੇ ਫਿਰ ਬਣਦੀ ਕਾਰਵਾਈ ਵੀ ਨਾਲੋਂ ਨਾਲ ਹੀ ਹੁੰਦੀ ਹੈ ਜੀ ਸਾਡੀ। ਹਾਂ।
ਹੁਣ ਤੱਕ ਕਿੰਨੇ ਸਕੂਲਾਂ 'ਚ ਮੈਮ ਕਰ ਚੁੱਕੇ ਹੋ?
ਲਗਭਗ ਅਸੀਂ ਜਦੋਂ ਦਾ ਕਲੀਨ ਕਿਚਨ ਮਿਸ਼ਨ ਸ਼ੁਰੂ ਕੀਤਾ, ਅਸੀਂ ਪੰਦਰਾਂ ਵੀਹ ਸਕੂਲਾਂ 'ਚ ਜਾ ਚੁੱਕੇ ਹਾਂ। ਮੋਸਟਲੀ ਸਕੂਲਾਂ ਵਿੱਚ ਅੱਛਾ ਕੰਮ ਹੋ ਰਿਹਾ, ਕਿਤੇ ਕਿਤੇ ਜਿੱਥੇ ਨਹੀਂ ਵੀ ਅੱਛਾ ਹੋ ਰਿਹਾ, ਉਹਨਾਂ ਨੂੰ ਅਸੀਂ ਸੁਜੈਸ਼ਨਸ ਵੀ ਦਿੰਨੇ ਆ ਤੇ ਜੇ ਕੋਈ ਸੁਜੈਸ਼ਨ ਨਹੀਂ ਮੰਨਦਾ, ਫਿਰ ਉਹਦੇ ਤੇ ਕਾਰਵਾਈ ਵੀ ਹੁੰਦੀ ਹੈ।
ਮੈਂ ਹੁਣ ਖਾ ਕੇ ਵੇਖਿਆ, ਟੇਸਟ ਕਿਹੋ ਜਿਹਾ ਹੈਗਾ?
ਬਹੁਤ ਹੀ ਅੱਛਾ, ਬਹੁਤ ਹੀ ਅੱਛਾ। ਹੁਣ ਮੈਂ ਬੱਚਿਆਂ ਦੇ ਨਾਲ ਉੱਥੇ ਬੈਠ ਕੇ ਚਾਹੂੰਗੀ ਜ਼ਰੂਰ ਵੀ ਮੈਂ ਬੱਚਿਆਂ ਤੋਂ ਵੀ ਗੱਲਬਾਤ ਕਰਾਂ।
ਸਫਾਈ ਨੂੰ ਲੈ ਕੇ ਜਿਸ ਤਰ੍ਹਾਂ
ਸਫਾਈ ਬਹੁਤ ਅੱਛੀ ਹੈ ਜੀ, ਸਫਾਈ ਬਹੁਤ ਅੱਛੀ ਹਾਂ।
ਡਿਸਟ੍ਰਿਕਟ ਲੈਵਲ ਦੇ ਉੱਪਰ ਜਿਹੜਾ ਸਵੱਛ ਜਿਹੜੀ ਕਿਚਨ ਮੁਹਿੰਮ ਚਲਾਈ ਗਈ ਹੈ ਤੇ ਇਹਦੇ ਅੰਡਰ ਡੀਓ ਸਾਹਿਬ ਵੱਲੋਂ ਐਵਰੀ ਡੇ ਜਿਹੜੇ ਐਡਡ ਸਕੂਲਾਂ ਦਾ ਵਿਜ਼ਿਟ ਕੀਤਾ ਜਾਂਦਾ ਤੇ ਉਹਦੀਆਂ ਰਿਪੋਰਟਸ ਵੀ ਬਣਦੀਆਂ ਨੇ, ਸਾਰਾ ਕੁਝ ਹੈਗਾ। ਤੇ ਅੱਜ ਜਿਹੜਾ ਸਾਡੇ ਸਮਾਰਟ ਸਕੂਲ ਮੋਤੀ ਨਗਰ ਚ ਕਿਸੇ ਜਿਹੜੀ ਪ੍ਰੋਜੈਕਟ ਦੇ ਅਧੀਨ ਵਿਜ਼ਿਟ ਹੋਈ ਆ ਤੇ ਮੈਡਮ ਵੱਲੋਂ ਸਾਰਾ ਬੜਾ ਬਰੀਫਲੀ ਇਹਨੂੰ ਜਿਹੜਾ ਅੰਦਰ ਜਾ ਕੇ ਕਿਚਨ ਦੇ ਫ੍ਰਿਜ ਵਗੈਰਾ, ਅਲਮਾਰੀ, ਮਸਾਲੇ, ਘਿਓ ਕਿੱਦਾਂ ਦਾ ਯੂਜ਼ ਹੋ ਰਿਹਾ ਹਨਾ, ਕੁਆਲਿਟੀ ਕਿੱਦਾਂ ਦੀ ਹੈ, ਫੂਡ ਬਣਿਆ ਹੋਇਆ ਕਿੱਦਾਂ ਦਾ, ਈਵਨ ਕੁਕਸ ਦੀ ਕਿੰਨੀ ਕੁ ਸਫਾਈ ਨੇ ਬੱਚੇ ਹਨਾ, ਜਿਹੜੇ ਜੋ ਮਿਡ ਡੇ ਮੀਲ ਸਰਵ ਕਰਦੇ ਆ, ਬਣਾ ਰਹੇ ਨੇ, ਉਹ ਸਾਰਾ ਬੜਾ ਡੀਪਲੀ ਇਹਨਾਂ ਵੱਲੋਂ ਦੇਖਿਆ ਗਿਆ ਤੇ ਨਾਲ ਟੇਸਟ ਕਰਕੇ ਉਹ ਨਾਲ ਬੈਠ ਕੇ ਮੈਡਮ ਖਾ ਵੀ ਰਹੇ ਨੇ ਤੇ ਬਹੁਤ ਅੱਛਾ ਲੱਗ ਰਿਹਾ, ਕਿਉਂਕਿ ਜੇ ਅੱਛੇ ਕੰਮ ਨੂੰ ਕੋਈ ਆਫੀਸਰ ਜ਼ਿਲ੍ਹਾ ਪੱਧਰ ਦੇ ਉੱਪਰ ਆ ਕੇ ਉਹਨੂੰ ਐਪਰੀਸ਼ੀਏਟ ਕਰਦਾ ਤਾਂ ਉਹ ਸਾਡੇ ਲਈ ਵੀ ਮਾਣ ਦੀ ਗੱਲ ਆ ਤੇ ਬੱਚਿਆਂ ਲਈ ਵੀ ਮਾਣ ਦੀ ਗੱਲ ਆ ਵੀ ਇੱਕ ਵੱਡਾ ਅਫਸਰ ਉਹਨਾਂ ਦੇ ਵਿੱਚ ਬੈਠ ਕੇ ਜਿਹੜਾ ਬੱਚ- ਅਹ ਭੋਜਨ ਬੱਚੇ ਖਾ ਰਹੇ ਨੇ ਤੇ ਉਹਨਾਂ ਨਾਲ ਬੈਠ ਕੇ ਉਸੇ ਭਾਂਡਿਆਂ ਦੇ ਵਿੱਚ ਉਹੀ ਕੁਆਲਿਟੀ ਦਾ ਫੂਡ ਉਹ ਖਾ ਰਹੇ ਨੇ, ਤਾਂ ਇੱਕ ਬੜਾ ਗੁੱਡ ਮੈਸੇਜ ਆ ਰਿਹਾ ਸਰਕਾਰੀ ਸਕੂਲਾਂ ਦਾ ਵੀ ਕਿਵੇਂ ਅਹ, ਜਿਹੜੇ ਅਹ, ਜ਼ਿਲ੍ਹਾ ਪੱਧਰ ਦੇ ਅਫਸਰ ਨੇ ਕਿੰਨਾ ਗਰਾਊਂਡ ਲੈਵਲ ਤੇ ਜਾ ਕੇ ਵੀ ਸਕੂਲਾਂ ਦੀ ਜਿਹੜੀ ਦਿੱਖ ਨੂੰ ਜਾਂ ਉਹਦੀ ਕੁਆਲਿਟੀ ਇੰਪਰੂਵ ਕਰਨ ਲਈ, ਚਾਹੇ ਐਜੂਕੇਸ਼ਨ ਦੀ ਕੁਆਲਿਟੀ ਹੈ, ਚਾਹੇ ਸਪੋਰਟਸ ਦੇ ਵਿੱਚ ਹੈ, ਚਾਹੇ ਮਿਡ ਡੇ ਮੀਲ ਦੀ ਕੁਆਲਿਟੀ ਹੈ, ਤੇ ਬੜਾ ਹਾਰਡ ਵਰਕ ਕੀਤਾ ਜਾ ਰਿਹਾ। ਤੇ ਮੈਂ ਮੈਡਮ ਦੇ ਇਸ ਕੰਮ ਨੂੰ ਬੜੀ ਮੈਂ ਐਪਰੀਸ਼ੀਏਟ ਕਰਦਾ ਤੇ ਮੈਂ ਧੰਨਵਾਦ ਵੀ ਕਰੂੰਗਾ ਵੀ ਸਾਡੇ ਜਿਹੜੇ ਮਿਡ ਡੇ ਮੀਲ ਵਰਕਰਸ ਨੇ, ਬੜੀ ਮਿਹਨਤ ਨਾਲ ਉਹ ਜਿਹੜਾ ਇਹ ਸਰਵ ਕਰਦੇ ਨੇ ਤੇ ਬੜਾ ਡਿਸਪਲਿਨ ਦੇ ਵਿੱਚ ਬੱਚੇ ਬੈਠ ਕੇ ਇਹਨੂੰ ਖਾ ਵੀ ਰਹੇ ਨੇ। ਤੇ ਹੋਰਾਂ ਸਕੂਲਾਂ ਨੂੰ ਵੀ ਇਹੀ ਅਪੀਲ ਆ ਵੀ ਬੱਚਿਆਂ ਨੂੰ ਜਿਹੜਾ ਮਿਡ ਡੇ ਮੀਲ ਵਧੀਆ ਤੋਂ ਵਧੀਆ ਸਰਵ ਕੀਤਾ ਜਾਵੇ, ਤਾਂ ਜੋ ਕਿਉਂਕਿ ਚਾਈਲਡਹੁੱਡ ਤੋਂ ਜੇ ਅਸੀਂ ਇਹਨਾਂ ਨੂੰ ਵਧੀਆ ਕੁਆਲਿਟੀ ਦਾ ਫੂਡ ਦੇਵਾਂਗੇ ਤੇ ਨੈਚੁਰਲੀ ਇਹਨਾਂ ਦੀ ਗਰੋਥ ਦੇ ਉੱਪਰ ਇਫੈਕਟ ਹੁੰਦਾ, ਕਿਉਂਕਿ ਬੜੀਆਂ ਸਾਡੇ ਕੋਲ ਪੂਅਰ ਫੈਮਿਲੀ ਦੇ ਬੱਚੇ ਨੇ, ਕਈ ਵਾਰ ਤਾਂ ਸਵੇਰੇ ਬੱਚਾ ਬ੍ਰੇਕਫਾਸਟ ਨਹੀਂ ਕਰਕੇ ਆਇਆ ਹੁੰਦਾ ਤੇ ਇੱਕ ਇਹਨਾਂ ਨੂੰ ਆਸ ਹੁੰਦੀ ਆ ਵੀ ਅਸੀਂ ਸਕੂਲ ਦੇ ਵਿੱਚ ਜਾ ਕੇ ਜਿਹੜਾ ਆਪਣੀ ਲੰਚ ਕਰਨਾ, ਤੇ ਬਹੁਤ ਅੱਛਾ ਅਸੀਂ ਫੂਡ ਇਹਨਾਂ ਨੂੰ ਪ੍ਰੋਵਾਈਡ ਕਰ ਰਹੇ ਹਾਂ।
ਕੁਛ ਅਜਿਹਾ ਪਾਇਆ ਗਿਆ ਮੈਡਮ ਵੱਲੋਂ ਜਿਹੜੀ ਚੀਜ਼ ਉਹਨਾਂ ਨੂੰ ਨਾ ਪਸੰਦ ਆਈ?
ਦੇਖੋ ਜੀ, ਇਹ ਇਹ ਹੁਣ ਮੈਡਮ ਦੱਸਣਗੇ ਤੁਹਾਨੂੰ ਵੀ ਚੰਗਾ ਮਿਲਿਆ ਜਾਂ ਮਾੜਾ ਮਿਲਿਆ, ਠੀਕ ਹੈ ਨਾ? ਤੇ ਜੋ ਵੀ ਸੁਜੈਸ਼ਨ ਵੀ ਹੋਊਗਾ ਸਾਡੇ ਲਈ, ਅਸੀਂ ਉਹ ਵੀ ਖਿੜੇ ਮੱਥੇ ਲਵਾਂਗੇ ਤੇ ਜੇ ਪ੍ਰੇਜ਼ ਆ ਸਾਡੀ ਤਾਂ ਉਹ ਵੀ ਸਾਡੇ ਇੱਕ ਉਹ ਮਾਣ ਦੀ ਗੱਲ ਆ, ਕਿਉਂਕਿ ਸੁਜੈਸ਼ਨ ਨਾਲ ਹੀ ਅਸੀਂ ਉਹਨੂੰ ਹੋਰ ਬੈਟਰ ਕੁਆਲਿਟੀ ਨੂੰ ਇੰਪਰੂਵ ਕਰਦੇ ਹਾਂ, ਚਾਹੇ ਕੁਝ ਵੀ, ਚਾਹੇ ਮਿਡ ਡੇ ਮੀਲ ਦੀ ਹੋਵੇ, ਚਾਹੇ ਐਜੂਕੇਸ਼ਨ ਦੀ ਹੋਵੇ ਜਾਂ ਕੁਛ ਹੋਰ ਹੋਵੇ, ਕਿਉਂਕਿ ਇਹਨਾਂ ਕੋਲ ਐਕਸਪੀਰੀਅੰਸ ਬਹੁਤ ਜ਼ਿਆਦਾ ਹੁੰਦਾ, ਅਹ ਬੜੇ ਡਿਫਰੈਂਟ ਸਕੂਲ ਨੂੰ ਵਿਜ਼ਿਟ ਕਰਦੇ ਨੇ, ਤਾਂ ਫਿਰ ਇਹ ਜਿਹੜੇ ਉੱਥੇ ਦੇ ਕੋਈ ਆਪਣੀਆਂ ਐਕਸਪੀਰੀਅੰਸ ਨੇ ਦੂਜੇ ਸਕੂਲਾਂ ਨਾਲ ਸ਼ੇਅਰ ਵੀ ਕਰਦੇ ਨੇ। ਨੈਚੁਰਲੀ ਉਹਨਾਂ ਤੋਂ ਅਸੀਂ ਬਹੁਤ ਕੁਝ ਲਰਨ ਕਰਦੇ ਹਾਂ, ਠੀਕ ਹੈ।